ਮੈਂ ਗੂੜੀ ਗਈ ਹੀ। ਅੰਗਰਾਂ ਨੂੰ ਪਾਣੀ ਪੁਲਾਣ ਤੇ ਘਾਪਾਨ ਤੇ ਉਹਨੇ ਪੀਤੀ ਹੋਈ ਸ਼ਰਾਬ ਕਾਂਦੇ ਤੋਂ ਟੱਪੀ ਗਈ ਆਈ ਗਿਆ ਤੇ ਕਾਂਦੇ ਟੱਪੀ ਆਈ ਗਿਆ ਮੈਨੂੰ ਜੱਫੀਆਂ ਪਾਣ ਲੱਪਿਆ ਨਾਲੇ ਮੇਰਾ ਮੂੰਹ ਘੋਟਣ ਲੱਪਿਆ ਆਈ ਗਿਆ ਤੇ ਮੈਂ ਮੇਰੇ ਨਾਲ ਜ਼ਬਰਦਸਤੀ ਕਰਨ ਲੱਪਿਆ ਤੇ ਮੈਂ ਤਕਾ ਤਕਾ ਮਾਰੀ ਕਿ ਮੈਂ ਪਰੇ ਕਿਤਾ ਮੈਂ ਘਾਹ ਆਈ ਕਿ ਮੈਂ ਨਹੀਂ ਦੱਸਿਆ ਘਾਹ ਤੇ ਮੈਂ ਦੂਜੇ ਦਿਨ ਮੰਮੀ ਨੂੰ ਆਈ ਕੇ ਦੱਸਿਆ ਤੇ ਦੂਜੇ ਦਿਨ ਵੀ ਮੈਨੂੰ ਮਾਰਨ ਦੀ ਵੀ ਧਮਕੀ ਦਿੱਤੀ ਤੇ ਜੇ ਕਹਿੰਦੇ ਤੂੰ ਦੱਸਿਆ ਤੇਰੀ ਬਦਨਾਮੀ ਹੋਣੀ ਚਾਨੋ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਿਆ ਸੀ ਹਾਂਜੀ ਕੀ ਨਾਮ ਹੈ ਬੰਦੇ ਦਾ ਸਤੀਸ਼ ਤੇ ਹੁਣ ਤੁਸੀਂ ਪੁਲਿਸ ਕੰਪਲੇਨ ਕਰਾਈ ਇਸ ਮਾਮਲੇ 'ਚ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਤੋਂ ਕਿ ਮੈਨੂੰ ਇਨਸਾਫ ਲੱਭੇ ਮੈਂ ਮੰਗ ਕਰਦੀ ਆ ਕਿ ਪੁਲਿਸ ਨੂੰ ਜਲਦੀ ਤੋਂ ਜਲਦੀ ਫੜੇ ਤੇ ਮੈਨੂੰ ਇਨਸਾਫ ਦੇਵੇ ਮੈਂ ਰਾਤ ਨੂੰ ਆਇਆ ਮੈਂ ਰਾਤ ਨੂੰ ਦੱਸਿਆ ਮੇਰੇ ਘਰ ਲੈ ਤੇ ਦਦਾ ਦੇ ਬੰਦੇ ਨੇ ਬਰਦਤ ਕੀਤੀ ਹੈ ਤਾਂ ਅਸੀਂ ਰਾਤ ਨੂੰ ਲੱਭਿਆ ਸਾਨੂੰ ਮਿਲਿਆ ਹੈ ਇਸ ਵੇਲੇ ਪੁਲਿਸ ਕੋਲ ਪਰ ਸਭਾਂ ਨੂੰ ਦੱਸਿਆ ਤੁਮਨੇ ਪੁਲਿਸ ਨੂੰ ਅਪਲੀਕੇਸ਼ਨ ਦਿੱਤੀ ਹੈ 112 ਨੰਬਰ ਤੇ ਵੀ ਫੋਨ ਕੀਤਾ ਤੇ ਰਾਤ ਨੂੰ ਉਹਨਾਂ ਨੇ ਫੋਨ ਆਪੀ ਸਾਨੂੰ ਕੋਈ ਨਹੀਂ ਤੋ ਅਪਲੀਕੇਸ਼ਨ ਦੇ ਦੱਸੇ ਅਪਲੀਕੇਸ਼ਨ ਦਿੱਤੀ ਕਿ ਇਸ ਵੇਲੇ ਅਪਲੀਕੇਸ਼ਨ ਦੇ ਗਏ ਕਾਲਜ ਦੇ ਗਏ ਕਦੀ ਤੁਹਾਨੂੰ ਵੀ ਉਹਨੇ ਜਾਨੂ ਮਾਰਨ ਦੀ ਧਮਕੀ ਦਿੱਤੀ ਨਹੀਂ ਪਹਿਲੇ ਗੰਦਾ ਸੀਗਾ ਪਹਿਲੇ ਇੱਕ ਵਾਰ ਤਾਂ ਤੁਹਾਨੂੰ ਕਿਤੀ ਜਾਨੂ ਮਾਰਨ ਦੀ ਸ਼ੱਕ ਤਾਂ ਵੀ ਆ ਤੁਹਾਨੂੰ ਉੱਤਮਾ ਜੀ ਬੁਲਾਣੇ ਸੜਤਾਂ ਨੂੰ ਤੁਹਾਨੂੰ ਇਹ ਹੱਥ ਸੇ ਕੀਤੀ ਹੈ ਮੇਰੀ ਕੁੜੀ ਨਾਲ ਜ਼ਬਰਦਸਤੀ ਕੀਤੀ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਨੇ ਸਾਨੂੰ ਹਸਾਬ ਲੱਭੇ ਤੁਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਹੈ ਕੀ ਸਾਬ ਕਰਦੇ ਤੁਸੀਂ ਮੇਰੀ ਕੁੜੀ ਦੇ ਨਾਲ ਜੀ ਸतीश ਕੁਮਾਰ ਬੰਦਾ ਉਹਨੇ ਕੁੜੀ ਗਈ ਨਾਲ ਗੰਦੀ ਹਰਕਤ ਕੀਤੀ ਹੈ ਉਹਨੇ ਜ਼ਬਰਦਸਤੀ ਕਰਨੀ ਚਾਹੀਏ ਤੇ ਆਪਣੇ ਕੁੜੀ ਦੇ ਕੰਧ ਟੱਪ ਕੇ ਆਇਆ ਕੁੜੀ ਨੂੰ ਹਿਤਾ ਕੀਤਾ ਉਹਨੇ ਆ ਕੇ ਤੇ ਮੈਂ ਚੰਦੇ ਹੋਂ ਹੋਇਆ ਸੀ ਸੜਾ ਦਿੱਤੀ ਜਾਵੇ ਬਦਵਾਰਾ ਕਿਸੇ ਨਾਲ ਕ ਚੱਕੇ ਨਾ ਦੇਖਣ ਚਾਹਗਾ ਰਵੇ ਬਸ ਇਦਾਂ ਹੀ ਸੜਾ ਮਿਲਣੀ ਉਹ ਮਸਾ ਸਾਡੀ ਨਹੀਂ ਗਿਆ ਹਾਂ ਜੀ ਜਾਨੂ ਇਨਸਾਫ ਮੇਰੇ ਪੂਰਾ ਪੂਰਾ ਕਿ شکایت ਮਿਲ ਗਿਆ ਵੀ ਦਸੂਹਾਂ ਥਾਣੇ ਦੇ ਪਿੰਡ ਬੱਡਲਾ ਵਿੱਚ ਕਿਸੇ ਲੜਕੇ ਨੇ ਕਿਸੇ ਦੇ ਘਰ ਜਾ ਕੇ ਕਿਸੇ ਲੜਕੀ ਨਾਲ ਬਤਮਜੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜਸਟ ਅਹੀ ਦਰਖਾਸਤ ਜਿਹੜੀ ਰੀਸੀਵ ਕੀਤੀ ਹੈ ਜੋ ਵੀ ਕਾਨੂੰਨੀ ਕਰਵੇਗਾ ਉਹ ਅਮਲ ਵਿੱਚ ਲਿਆ ਦਿੱਤੇ ਜਾ ਰਿਹਾ ਹੈ